ਅੱਜ ਦਾ ਜੋ minimum temperature 15.2 degree centigrade record ਕੀਤਾ ਗਿਆ, ਇਹ ਵੀ 1970 ਤੋਂ ਲੈ ਕੇ ਹੁਣ ਤੱਕ ਦਾ ਸੈਕੰਡ ਲੋਐਸਟ ਜਿਹੜਾ ਮਿਨੀਮਮ ਟੈਂਪਰੇਚਰ 30 ਅਪ੍ਰੈਲ ਦਾ ਹੈ। ਕੱਲ ਪੰਜਾਬ ਦੇ ਵਿੱਚ ਕਾਫੀ ਥਾਵਾਂ ਤੇ ਜਿਹੜੀ ਲਾਈਟ ਟੂ ਮੋਡਰੇਟ ਬਾਰਿਸ਼ ਵੀ ਹੋਈ। ਕੱਲ ਦਾ ਜੋ ਡੇ ਟਾਈਮ ਟੈਂਪਰੇਚਰ ਅਸੀਂ 26.4 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ, ਉਹ 29 ਅਪ੍ਰੈਲ ਵਾਸਤੇ 1970 ਤੋਂ ਲੈ ਕੇ ਹੁਣ ਤੱਕ ਦਾ ਲੋਐਸਟ ਜਿਹੜਾ ਟੈਂਪਰੇਚਰ ਇਸ ਦਿਨ ਵਾਸਤੇ ਸੀ। ਬਟ ਇਹਦਾ ਹਾਰਵੈਸਟਿੰਗ ਆਪਰੇਸ਼ਨ ਤੇ ਜ਼ਰੂਰ ਇਫੈਕਟ ਪੈਂਦਾ, ਕਿਉਂਕਿ ਉਹਦੇ 'ਚ ਇੱਕ ਵਾਰੀ ਰੁਕਾਵਟ ਆ ਜਾਂਦੀ ਹੈ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ, ਆਦਾਬ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੁਆ ਔਰ ਤੁਸੀਂ ਦੇਖ ਰਹੇ ਹੋ Ludhiana Live ਦਾ ਮੌਸਮ ਖਬਰਨਾਮਾ। ਸੋ ਦੋਸਤੋ, ਅਗਰ ਗੱਲ ਕਰੀਏ ਮੌਸਮ ਦੀ ਤਾਂ ਮੌਸਮ ਨੇ ਪੂਰੇ 27 ਸਾਲ ਬਾਅਦ 29 ਅਪ੍ਰੈਲ ਨੂੰ ਆਪਣਾ ਹੀ ਰਿਕਾਰਡ ਤੋੜਿਆ। ਉਹ ਕਿਹੜਾ ਰਿਕਾਰਡ ਹੈ, ਜਾਣਾਂਗੇ ਪਵਨੀਤ ਕੌਰ ਕਿੰਗਰਾ ਮੈਮ ਤੋਂ। ਇਸ ਤੋਂ ਇਲਾਵਾ ਤੁਹਾਨੂੰ ਦੱਸਾਂ ਕਿ ਮੌਸਮ ਨੇ ਇਹਨਾਂ 2 ਦਿਨਾਂ ਦੇ ਵਿੱਚ ਇਹੋ ਜਿਹੀ ਕਰਵਟ ਲਈ ਹੈ ਕਿ ਤਾਪਮਾਨ ਲਗਾਤਾਰ ਜਿਹੜਾ ਵਾ ਘਟਦਾ ਹੀ ਜਾ ਰਿਹਾ। ਤੁਸੀਂ ਮਹਿਸੂਸ ਕੀਤਾ ਹੋਣਾ ਵਾ ਕਿ ਕੱਲ ਕਿ ਕਾਫੀ ਲੋਕਾਂ ਨੂੰ ਆਪਣਾ ਏਸੀ ਔਰ ਪੱਖੇ ਵੀ ਜਿਹੜੇ ਆ ਸਲੋ ਕਰਨੇ ਪਏ ਸੀ। ਉਸ ਦੇ ਪਿੱਛੇ ਕਾਰਨ ਕੀ ਹੈ, ਕਿਉਂ ਇਦਾਂ ਦੀ ਪਰਿਸਥਿਤੀ ਦੇਖਣ ਨੂੰ ਮਿਲ ਰਹੀ? ਕਿਉਂਕਿ ਇਹਨਾਂ ਦਿਨਾਂ ਦੇ ਅਕਸਰ ਦੇਖਿਆ ਜਾਂਦਾ ਹੈ ਕਿ ਗਰਮੀ ਬਹੁਤ ਤੇਜ਼ ਹੁੰਦੀ ਹੈ, ਧੁੱਪ ਬਹੁਤ ਤੇਜ਼ ਹੁੰਦੀ ਹੈ ਔਰ ਅਪ੍ਰੈਲ ਤੋਂ ਬਾਅਦ ਮਈ ਜਿਹੜੀ ਹੈ ਆਉਣ ਹੀ ਵਾਲੀ ਹੈ, ਕੇਵਲ ਆ ਚੁੱਕੀ ਹੈ, ਕਹਿ ਸਕਦੇ ਹੋ ਕਿ ਕੁਛ ਹੀ ਘੰਟਿਆਂ ਦਾ ਸਮਾਂ ਰਹਿ ਗਿਆ ਵਾ। ਸੋ ਫਾਈਨਲੀ ਸਾਰੀ ਗੱਲਾਂ ਦੀ ਚਰਚਾ ਕਰਦੇ ਹਾਂ ਮੈਮ ਪਵਨੀਤ ਕੌਰ ਕਿੰਗਰਾ ਜੀ ਨਾਲ ਤੇ ਜਾਣਦੇ ਹਾਂ ਕਿ ਕਿਉਂ ਇੰਨਾ ਤਾਪਮਾਨ ਕਿਸ ਪ੍ਰਕਾਰ ਦੇ ਨਾਲ ਜਿਹੜਾ ਐਡਾ ਵੱਡਾ ਰਿਕਾਰਡ ਹੈ 27 ਸਾਲਾਂ ਦੇ ਬਾਅਦ ਟੁੱਟਿਆ ਔਰ ਕਿਵੇਂ ਟੁੱਟਿਆ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਸੋ ਕੀ ਕਹਿਣਾ ਚਾਹੋਗੇ ਮੈਮ, ਇਹ ਰਿਕਾਰਡ ਕਿਸ ਤਰ੍ਹਾਂ ਬ੍ਰੇਕ ਹੋਇਆ 29 ਅਪ੍ਰੈਲ ਦਾ 27 ਸਾਲਾਂ ਬਾਅਦ?
ਜੀ, ਅਸੀਂ ਦੇਖਿਆ ਕਿ ਇਸ ਵਾਰੀ ਜਿਹੜਾ ਵੈਸਟਰਨ ਡਿਸਟਰਬੈਂਸ weather system ਦੀ ਫਰੀਕੁਐਂਸੀ ਮਾਰਚ ਔਰ ਅਪ੍ਰੈਲ ਦੇ ਵਿੱਚ ਕਾਫੀ ਰਹੀ ਹੈ। ਸੋ ਪਿਛਲੇ ਦਿਨਾਂ ਵਿੱਚ ਵੀ ਉਹਦਾ ਹੀ ਸਾਰੇ ਪੰਜਾਬ ਦੇ ਵਿੱਚ ਇਫੈਕਟ ਦੇਖਣ ਨੂੰ ਮਿਲਿਆ। ਸੋ ਉਹਦੇ ਕਰਕੇ ਕੱਲ ਪੰਜਾਬ ਦੇ ਵਿੱਚ ਕਾਫੀ ਥਾਵਾਂ ਤੇ ਜਿਹੜੀ ਲਾਈਟ ਟੂ ਮੋਡਰੇਟ ਬਾਰਿਸ਼ ਵੀ ਹੋਈ, ਕੁਝ ਥਾਵਾਂ ਤੇ ਤੇਜ਼ ਹਵਾਵਾਂ ਚੱਲੀਆਂ, ਲਾਈਟਨਿੰਗ ਜਾਂ ਥੰਡਰਿੰਗ ਐਕਟੀਵਿਟੀ ਵੀ ਹੋਈ। ਸੋ ਇਹ ਜਿਹੜਾ ਸਿਸਟਮ ਦਾ ਇਫੈਕਟ ਸੀ, ਇਹਦੇ ਕਰਕੇ ਅਸੀਂ ਕੱਲ ਟੈਂਪਰੇਚਰ ਦੇ ਵਿੱਚ ਕਾਫੀ ਗਿਰਾਵਟ ਆਬਜ਼ਰਵ ਕੀਤੀ। ਸੋ ਕੱਲ ਦਾ ਡੇ ਟਾਈਮ ਟੈਂਪਰੇਚਰ 26.4 ਡਿਗਰੀ ਸੈਂਟੀਗ੍ਰੇਡ record ਕੀਤਾ ਗਿਆ, ਜਦੋਂ ਕਿ ਕੱਲ ਦਾ ਨਾਰਮਲ ਡੇ ਟਾਈਮ ਟੈਂਪਰੇਚਰ 37.7 ਡਿਗਰੀ ਸੈਂਟੀਗ੍ਰੇਡ ਸੀ। ਸੋ ਲਗਭਗ 13.3 ਡਿਗਰੀ ਸੈਂਟੀਗ੍ਰੇਡ ਜਿਹੜਾ ਇਹ ਨਾਰਮਲ ਤੋਂ ਨੀਚੇ ਆਬਜ਼ਰਵ ਕੀਤਾ ਗਿਆ। ਔਰ ਇਸੇ ਤਰ੍ਹਾਂ ਜੇ ਅਸੀਂ ਅੱਜ ਦਾ ਮਿਨੀਮਮ ਟੈਂਪਰੇਚਰ ਦੇਖੀਏ ਤਾਂ ਅੱਜ 15.2 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਦੋਂ ਕਿ ਅੱਜ ਦਾ ਨਾਰਮਲ ਮਿਨੀਮਮ ਟੈਂਪਰੇਚਰ 20.7 ਡਿਗਰੀ ਸੈਂਟੀਗ੍ਰੇਡ ਸੀ। ਸੋ ਇਹ ਵੀ ਲਗਭਗ 5.5 ਡਿਗਰੀ ਸੈਂਟੀਗ੍ਰੇਡ ਜਿਹੜਾ ਨਾਰਮਲ ਤੋਂ ਨੀਚੇ ਆਬਜ਼ਰਵ ਕੀਤਾ ਗਿਆ। ਔਰ ਮੈਂ ਇਹ ਵੀ ਮੈਂਸ਼ਨ ਕਰਨਾ ਚਾਹਾਂਗੀ ਕਿ ਜੇ ਕੱਲ ਦਾ ਜੋ ਡੇ ਟਾਈਮ ਟੈਂਪਰੇਚਰ ਅਸੀਂ 26.4 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ, ਉਹ 29 ਅਪ੍ਰੈਲ ਵਾਸਤੇ 1970 ਤੋਂ ਲੈ ਕੇ ਹੁਣ ਤੱਕ ਦਾ ਲੋਐਸਟ ਜਿਹੜਾ ਟੈਂਪਰੇਚਰ ਇਸ ਦਿਨ ਵਾਸਤੇ ਸੀ। ਔਰ ਇਸੇ ਤਰ੍ਹਾਂ ਅੱਜ ਦਾ ਜੋ ਮਿਨੀਮਮ ਟੈਂਪਰੇਚਰ 15.2 ਡਿਗਰੀ ਸੈਂਟੀਗ੍ਰੇਡ record ਕੀਤਾ ਗਿਆ, ਇਹ ਵੀ 1970 ਤੋਂ ਲੈ ਕੇ ਹੁਣ ਤੱਕ ਦਾ ਸੈਕੰਡ ਲੋਐਸਟ ਜਿਹੜਾ ਮਿਨੀਮਮ ਟੈਂਪਰੇਚਰ 30 ਅਪ੍ਰੈਲ ਦਾ ਹੈ। ਇਹਦੇ ਤੋਂ ਪਹਿਲਾਂ 14.6 ਡਿਗਰੀ ਸੈਂਟੀਗ੍ਰੇਡ 1996 ਦੇ ਵਿੱਚ ਰਿਕਾਰਡ ਹੋਇਆ ਸੀ ਔਰ ਅੱਜ 15.2 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ।
ਮੈਮ, ਇਹਦੇ ਪਿੱਛੇ ਕੀ ਕਾਰਨ ਦੇਖਦੇ ਹੋ ਕਿ ਇਹ ਦਿਨ ਉਹ ਹੁੰਦੇ ਨੇ ਜਦੋਂ ਲੋਕੀ ਕਹਿ ਲਓ ਕਿ ਸ਼ਿਕੰਜਵੀ ਬਣਾ ਕੇ ਪੀ ਰਹੇ ਹੁੰਦੇ ਨੇ, ਗਰਮੀਆਂ ਦੇ ਦਿਨ ਹੁੰਦੇ ਨੇ, ਲੋਕ ਘੱਟ ਘੱਟ ਗਰਮੀਆਂ 'ਚ ਜਿਹੜਾ ਬਾਹਰ ਨਿਕਲਦੇ ਹੈਗੇ ਨੇ ਕਿਹਾ ਜਾਂਦਾ। ਉਹ ਤੁਸੀਂ ਅਗਰ ਗੱਲ ਕਰੀਏ, ਸਾਰੀਆਂ ਚੀਜ਼ਾਂ ਪਿਛਲੇ ਕੁਝ ਹਫ਼ਤੇ ਪਹਿਲਾਂ ਦੇਖੀ ਜਾ ਰਹੀਆਂ ਸੀਗੀਆਂ, ਲੇਕਿਨ ਮੌਸਮ ਨੇ ਇਹੋ ਜਿਹਾ ਕਰਵਟ ਲਿਆ ਕਿ ਇੱਕਦਮ ਏਸੀ ਬੰਦ ਕਰਨੇ ਪੈ ਗਏ ਨੇ, ਪੱਖੇ ਸਲੋ ਕਰਨੇ ਪੈ ਗਏ। ਅਗਰ ਕੱਲ੍ਹ ਰਾਤ ਦੀ ਗੱਲ ਕਰੀਏ, ਉਹ ਬੈਕ ਟੂ ਬੈਕ ਜਿਹੜੀ ਬਾਰਿਸ਼ ਜਿਹੜੀ ਹੋ ਰਹੀ ਹੈ, ਉਹ ਅਲੱਗ ਦੇਖਣ ਨੂੰ ਮਿਲ ਰਹੀ ਹੈ।
ਜੀ, ਜਿਵੇਂ ਅਸੀਂ ਪਿਛਲੇ ਕੁਝ ਸਾਲਾਂ ਤੋਂ ਵੀ ਦੇਖਦੇ ਹਾਂ ਕਿ weather ਦੇ ਵਿੱਚ ਵੇਰੀਏਬਿਲਿਟੀ ਜਿਹੜੀ ਬਹੁਤ ਜ਼ਿਆਦਾ ਹੋ ਗਈ ਹੈਗੀ ਹੈ ਔਰ ਉਹਦੇ ਨਾਲ ਨਾਲ ਹੀ ਜਿਹੜੇ WD system ਨੇ, ਉਹਨਾਂ ਦੇ ਵਿੱਚ ਵੀ ਵੇਰੀਏਬਿਲਿਟੀ ਬਹੁਤ ਜ਼ਿਆਦਾ ਹੈ। ਜਿਵੇਂ ਕੁਝ ਸਾਲਾਂ ਦੇ ਅਸੀਂ ਪਿਛਲੇ ਸਾਲਾਂ ਦੇ ਵਿੱਚ ਦੇਖਿਆ ਕਿ ਬਿਲਕੁਲ ਵੀ WD March ਔਰ ਅਪ੍ਰੈਲ ਦੇ ਮਹੀਨੇ ਇੱਕ ਦੋ ਸਾਲ ਇਹੋ ਜਿਹੇ ਰਹੇ ਕਿ ਨਹੀਂ ਡਿਵੈਲਪ ਹੋਏ, ਬਟ ਇਸ ਵਾਰੀ ਜਿਹੜੀ ਫਰੀਕੁਐਂਸੀ ਕਾਫੀ ਰਹੀ। ਸੋ ਜਿਹੜੀ weather ਵੇਰੀਏਬਿਲਿਟੀ ਵਧੀ ਵਧੀ ਹੋਈ ਹੈਗੀ ਹੈ ਕਲਾਈਮੇਟ ਚੇਂਜ ਕਰਕੇ, ਅਸੀਂ ਉਹਦਾ ਹੀ ਇਫੈਕਟ ਇਹ ਕਹਿ ਸਕਦੇ ਹਾਂ। ਸੋ ਇਸ ਵਾਰੀ ਕਿਉਂਕਿ ਫਰੀਕੁਐਂਸੀ ਜ਼ਿਆਦਾ ਸੀ, ਸੋ ਜਿਹੜਾ WD system develop ਹੋਇਆ ਸੀ, ਉਹਦਾ ਹੀ ਕੱਲ੍ਹ ਸਾਰੇ ਪੰਜਾਬ 'ਚ ਇਫੈਕਟ ਦੇਖਣ ਨੂੰ ਮਿਲਿਆ, ਜਿਹਦੇ ਕਰਕੇ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਆਬਜ਼ਰਵ ਕੀਤੀਆਂ ਗਈਆਂ।
ਇਹ ਆਉਣ ਵਾਲੇ ਦਿਨਾਂ 'ਚ ਅਗਰ ਗੱਲ ਕਰੀਏ ਤੇ ਕੀ ਇਹ ਬੂੰਦਾਬਾਂਦੀ ਔਰ ਜਿਹੜਾ ਮੌਸਮ ਜਿਹੜਾ ਵਾ ਇਸ ਤਰ੍ਹਾਂ ਹੀ ਹਾਲੇ ਦੇਖਣ ਨੂੰ ਮਿਲੇਗਾ, ਤੇਜ਼ ਹਵਾਵਾਂ ਜਾਂ ਬੂੰਦਾਬਾਂਦੀ, ਔਰ ਅੱਗੇ ਆਉਣ ਵਾਲੇ ਦਿਨਾਂ ਵਿੱਚ ਮੀਂਹ ਵੀ ਪੈ ਸਕਦਾ ਅੱਧੇ ਕੰਟੀਨਿਊ?
ਜੀ, ਇਹ ਜੋ ਸਿਸਟਮ ਡਿਵੈਲਪ ਹੋਇਆ ਸੀ, ਇਹ ਹੁਣ ਆਲਮੋਸਟ ਮੂਵ ਕਰ ਚੁੱਕਿਆ ਹੈ। ਸੋ ਹੁਣ ਜਿਹੜਾ ਪੰਜਾਬ ਦੇ ਕਾਫੀ ਹਿੱਸਿਆਂ ਦੇ ਵਿੱਚ ਜਿਹੜਾ ਕੰਡੀਸ਼ਨਸ ਕਲੀਅਰ ਰਹਿਣ ਦੀ ਪ੍ਰੈਡਿਕਸ਼ਨ ਹੈ, ਬਟ ਅੱਜ ਫਿਲਹਾਲ ਹਲੇ ਜਿਹੜਾ ਕੁਝ ਨਰਦਰਨ ਡਿਸਟ੍ਰਿਕਟਸ ਦੇ ਵਿੱਚ ਇਸ ਤਰ੍ਹਾਂ ਦੀਆਂ ਕੰਡੀਸ਼ਨਸ, ਤੇਜ਼ ਹਵਾ ਜਾਂ ਲਾਈਟ ਟੂ ਮੋਡਰੇਟ ਬਾਰਿਸ਼ ਜਾਂ ਲਾਈਟਨਿੰਗ ਥੰਡਰਿੰਗ ਹੋ ਸਕਦੀ ਹੈ, ਬਟ ਬਾਕੀ ਹਿੱਸਿਆਂ ਦੇ ਵਿੱਚ ਜਿਹੜੀਆਂ ਲਗਭਗ ਕਲੀਅਰ ਕੰਡੀਸ਼ਨਸ ਹੀ ਰਹਿਣ ਦੀ ਪ੍ਰੈਡਿਕਸ਼ਨ ਹੈ ਔਰ ਕੱਲ੍ਹ ਤੋਂ ਸਾਰੇ ਪੰਜਾਬ ਦੇ ਵਿੱਚ ਫਿਰ ਜਿਹੜੀਆਂ weather ਕੰਡੀਸ਼ਨਸ ਉਹ ਕਲੀਅਰ ਹੀ ਹੋਣਗੀਆਂ।
ਕਲੀਅਰ ਹੋ ਜਾਣਗੀਆਂ। ਸੋ ਮੈਮ, ਗੱਲ ਕਰੀਏ ਜਿਹੜਾ ਇਹ ਵਾਲਾ ਇਸ ਟਾਈਮ ਮਾਹੌਲ ਚੱਲ ਰਿਹਾ, ਮੌਸਮ ਚੱਲ ਰਿਹਾ ਸੀਗਾ, ਇਨਸਾਨਾਂ ਵਾਸਤੇ ਬਹੁਤ ਮਤਲਬ ਵਧੀਆ ਗੱਲ ਸੀ ਉਹਨਾਂ ਵਾਸਤੇ। ਉਹ ਚਾਹੁੰਦੇ ਸੀ ਕਿ ਇੱਦਾਂ ਦਾ ਮੌਸਮ ਠੰਡਾ ਰਹੇ, ਗਰਮੀ ਤੋਂ ਰਾਹਤ ਮਿਲੇ ਔਰ ਉਹ ਆਪਣਾ ਦਿਨਚਰਿਆ ਦਾ ਕੰਮ ਹੱਸ ਖੇਡ ਕੇ ਕਰ ਸਕਣ ਵਿਦਆਊਟ ਜ਼ਿਆਦਾ ਗਰਮੀ ਦੇ ਵਿੱਚ। ਸੋ ਲੇਕਿਨ ਕਿਸਾਨਾਂ ਲਈ ਇਹ weather ਕਿੱਦਾਂ ਦਾ ਰਿਹਾ ਸੀ?
ਜੀ, ਕਿਉਂਕਿ ਹੁਣ ਜਿਹੜੀਆਂ ਰੱਬੀ ਕ੍ਰੌਪਸ ਮੈਚੁਰ ਹੋ ਚੁੱਕੀਆਂ ਨੇ, ਜਿਹੜੀ ਰੱਬੀ ਕ੍ਰੌਪਸ ਦੀ ਹਾਰਵੈਸਟਿੰਗ ਚੱਲ ਰਹੀ ਹੈਗੀ ਹੈ, ਸੋ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਹਾਰਵੈਸਟਿੰਗ ਦੇ ਵਿੱਚ ਥੋੜ੍ਹੀ ਰੁਕਾਵਟ ਪਾਉਂਦੀਆਂ ਨੇ ਔਰ ਇਹਦਾ ਈਲਡ 'ਤੇ ਵੀ ਕਈ ਵਾਰੀ ਇਫੈਕਟ ਹੁੰਦਾ। ਸੋ ਅਦਰਵਾਈਜ਼ ਤਾਂ ਟੈਂਪਰੇਚਰ ਦੇ ਵਿੱਚ ਗਿਰਾਵਟ ਅਪ੍ਰੈਲ ਦੇ ਮਹੀਨੇ ਦੇ ਵਿੱਚ ਪਲੈਜ਼ੈਂਟ ਲੱਗਦੀ ਹੈ ਸਾਰਿਆਂ ਨੂੰ, ਬਟ ਇਹਦਾ ਹਾਰਵੈਸਟਿੰਗ ਆਪਰੇਸ਼ਨ 'ਤੇ ਜ਼ਰੂਰ ਇਫੈਕਟ ਪੈਂਦਾ ਕਿਉਂਕਿ ਉਹਦੇ 'ਚ ਇੱਕ ਵਾਰੀ ਰੁਕਾਵਟ ਆ ਜਾਂਦੀ ਹੈ।
ਸੋ ਫਾਈਨਲੀ ਹੁਣ ਤੁਹਾਡਾ ਕਹਿਣਾ ਕਿ ਹੁਣ ਅੱਜ ਥੋੜ੍ਹਾ ਬੂੰਦਾਬਾਂਦੀ ਪੈ ਸਕਦੀ ਹੈ, ਲੇਕਿਨ ਅਪਕਮਿੰਗ ਡੇਜ਼ ਦੇ ਵਿੱਚ ਜਿਹੜਾ weather ਆ ਉਹ ਟੋਟਲੀ ਸਾਫ਼ ਰਹੇਗਾ?
ਬਿਲਕੁਲ ਜੀ, ਅੱਜ ਵੀ ਕੁਝ ਨਰਦਰਨ ਡਿਸਟ੍ਰਿਕਟਸ ਦੇ ਵਿੱਚ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਬਣੀਆਂ ਰਹਿ ਸਕਦੀਆਂ ਨੇ। ਬਾਕੀ ਹਿੱਸਿਆਂ ਦੇ ਵਿੱਚ ਜਿਹੜਾ weather ਕਲੀਅਰ ਰਹਿਣ ਦੀ ਪ੍ਰੈਡਿਕਸ਼ਨ ਹੈ ਔਰ ਕੱਲ੍ਹ ਤੋਂ ਸਾਰੇ ਪੰਜਾਬ ਦੇ ਵਿੱਚ ਹੀ ਜੋ weather ਕੰਡੀਸ਼ਨਸ ਨੇ ਉਹ ਕਲੀਅਰ ਔਰ ਡਰਾਈ ਰਹਿਣ ਦੀ ਪ੍ਰੈਡਿਕਸ਼ਨ ਹੈ।
Thank you so much, ma'am, thank you. So ਦੋਸਤੋ, ਅਸੀਂ ਮੈਮ ਪਵਨੀਤ ਕੌਰ ਕੀਨਾ, ਜਿਨ੍ਹਾਂ ਨੇ ਦੱਸਿਆ ਕਿ ਅੱਜ ਹੀ ਜਿਹੜਾ ਵਾ ਥੋੜ੍ਹੀ ਬੂੰਦਾਬਾਂਦੀ ਔਰ ਤੇਜ਼ ਹਵਾਵਾਂ ਚੱਲ ਸਕਦੀਆਂ ਹਨ, ਲੇਕਿਨ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ weather ਹੈ ਟੋਟਲੀ ਕਲੀਅਰ ਹੋ ਜਾਏਗਾ। ਸੋ ਅਸੀਂ ਆਸ ਕਰਦੇ ਕਿ ਤੁਹਾਨੂੰ ਸਾਡਾ ਦਾ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana ਦੇ ਪੇਜ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗੇ ਸੋ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਹਨੀ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਧੰਨਵਾਦ ਔਰ ਜੁੜੇ ਰਹੋ Ludhiana Live ਦੇ ਨਾਲ।